Like, it's good money, trucking, it's not that bad, but there's no point. ਵਿਆਹ ਹੋ ਜਾਂਦਾ, ਵਿਆਹ ਤੋਂ ਬਾਅਦ ਤੁਸੀਂ ਘਰ ਵਾਲਾ ਟਰੱਕ ਤੇ ਘਰ ਵਾਲੀ ਕਰੇ, ਉਹਦਾ ਫਾਇਦਾ ਕੀ ਫਿਰ ਵਿਆਹ ਕਰਾਉਣ ਦਾ?
ਹੂੰ ਹੂੰ
ਆਪਾਂ ਘਰ ਲੈ ਲੈਂਦੇ ਆ, ਮੁੜ ਕੇ ਪੂਰੀ ਉਮਰ ਉੱਥੇ ਕਿਸ਼ਤਾਂ ਭਰੀ ਜਾਓ, ਉੱਥੇ ਘਰ ਨਹੀਂ ਫਰੀ ਹੁੰਦਾ। ਫਿਰ ਜਵਾਕ ਹੋ ਜਾਂਦੇ ਨੇ ਅਗਲਾ, ਫਿਰ ਹੋਰ ਖਰਚੇ ਵੱਧ ਜਾਂਦੇ ਨੇ। ਹੁਣ ਘਰਾਂ ਦੀ ਕੀਮਤ ਉੱਥੇ, like, no house is less less than a million dollars. ਮਤਲਬ ਹੁਣ ਇੱਕ ਮਿਲੀਅਨ ਡਾਲਰ ਦਾ ਘਰ ਲੈਣਾ ਕੋਈ ਸੌਖੀ ਗੱਲ ਤਾਂ ਹੈ ਨਹੀਂ। ਉਹਦੀ ਕਿਸ਼ਤ, ਉਹਦਾ ਸਭ ਕੁਝ, ਅੰਦਰ ਦਾ ਫਰਨੀਚਰ ਵੀ ਰੱਖਣਾ ਵਾ। So it's it's not that easy, right? ਕਹਿੰਦਾ ਤੁਹਾਡੀ ਪੂਰੀ ਫੈਮਿਲੀ ਸਭ ਕੁਝ ਵੇਚ ਵੱਟ ਕੇ ਚੱਲ ਜਾਓ, ਪੂਰਾ ਟੱਬਰ ਚੱਲ ਜੇ, ਉਹ ਫਿਰ ਗੱਲ ਅਲੱਗ ਆ। ਤੁਸੀਂ ਆਪਦਾ ਸੋਈ ਘਰ ਘਰ ਕੰਮ ਕਰ ਲਓ ਸਾਰੇ। ਪਰ ਜੇ ਆਪਾਂ ਇੱਕ ਬੰਦੇ ਨੂੰ ਉੱਥੇ ਭੇਜ ਦਿੰਦੇ ਹਾਂ ਕਿ ਸਾਡੇ ਜਾ ਕੇ ਇਹ ਕੁਝ ਦੂਰ ਕਰੂਗਾ, ਚਲੋ ਬੰਦਾ ਕਰ ਵੀ ਦਿੰਦਾ, ਪਰ ਉਹ ਬੰਦੇ ਦੀ ਜਿਹੜੀ ਮੈਂਟਲ ਸਟੇਟ ਆ ਨਾ, ਉਹ ਕੋਈ ਵੀ ਨਹੀਂ ਸਮਝ ਸਕਦਾ ਕਿ ਉਹ ਉਹਦੇ ਉਹਦੇ ਕੀ ਬੀਤ ਰਹੀ ਆ। ਹੁਣ ਆਪਾਂ ਲੋਕ ਉੱਥੇ ਪੰਜ ਦਿਨ ਕੰਮ ਕਰਦੇ ਨੇ, ਸੈਟਰਡੇ ਆਉਂਦੇ ਨੇ, ਆਪਦੀ ਫਰਾਈਡੇ ਰਾਤ ਨੂੰ ਘਰੇ ਆਏ, ਸੈਟਰਡੇ ਸਵੇਰੇ ਲਾਂਡਰੀ ਕਰ ਲਈ, ਕੱਪੜੇ ਧੋ ਲਏ, ਉਹ ਸਭ ਘਰ ਸਾਫ਼ ਕਰ ਲਿਆ, ਸੰਡੇ ਨੂੰ ਗਰੋਸਰੀ ਕਰ ਲਈ, ਹਫ਼ਤੇ ਦਾ ਖਾਣਾ ਬਣਾ ਲਿਆ, Monday back to work. Basically, no one has any time to meet anyone. ਆਪਾਂ ਕਹਿੰਦੇ ਕਿ ਇੱਕ ਵਾਰੀ ਫਿਰ ਇਹਦੀ ਪੀਆਰ ਹੋ ਜਾਏ ਜਾਂ ਇਹ ਹੋ ਜਾਏ ਕਿ ਫਿਰ ਲਾਈਫ ਸੌਖੀ ਆ, ਪਰ ਲਾਈਫ ਫਿਰ ਹੋਰ ਔਖੀ ਹੁੰਦੀ ਰਹਿੰਦੀ ਹੈ, ਈਜ਼ੀ ਤਾਂ ਨਹੀਂ ਹੁੰਦੀ ਲਾਈਫ।
ਤੀਜੀ ਚ ਪੜ੍ਹ ਰਹੇ ਹੁੰਦੇ ਹੋ, ਤੁਹਾਡੇ ਮਾਪੇ ਤੁਹਾਨੂੰ, ਤੁਹਾਡੇ ਮਾਸੀ ਜੀ ਸੀ ਉੱਥੇ ਮੌਂਟਰੀਅਲ ਚ, ਤੁਹਾਨੂੰ ਭੇਜ ਅਹ ਘਰ ਦੇ ਤੁਹਾਨੂੰ ਭੇਜ ਦਿੰਦੇ ਨੇ।
ਹਾਂਜੀ। ਹਾਂਜੀ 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 It was early two thousands, I think, ਕਿ ਜਦ ਮੈਂ ਚਲੇ ਗਿਆ ਸੀਗਾ ਦੋ ਹਜ਼ਾਰ ਨੌਂ ਨੌਂ, ਦੋ ਹਜ਼ਾਰ ਇੱਕ ਦੀ ਗੱਲ ਹੋਣੀ ਮੈਨੂੰ ਲੱਗਦਾ।
ਜੀ। ਹੂੰ ਹੂੰ
ਤੇ ਕਿਊਬੈਕ ਗਿਆ ਰਹਿੰਦੇ ਸੀ, ਮੌਂਟਰੀਅਲ, ਤੇ ਫਿਰ ਉੱਥੇ ਸਟੱਡੀ ਕੀਤੀ ਤੇ ਮਤਲਬ ਅਕਈ ਸਾਡੇ ਨਖਈ, ਫਿਰ ਸੈਕੰਡਰੀ ਵਨ ਲੂਸਨ ਪਾਜੇ, ਤੇ ਉਹਨਾਂ ਫਿਰ ਉੱਥੇ ਹੀ ਸੀਗੇ ਸਾਰੇ। ਫਿਰ ਉੱਥੇ ਮੈਂ ਟੋਰਾਂਟੋ ਮੂਵ ਹੋ ਗਏ ਐਂਡ ਫਿਰ ਟੋਰਾਂਟੋ ਰਹੇ, ਫਿਰ ਕੰਮ ਕੀਤਾ ਤੇ ਫਿਰ ਹੁਣ ਮੈਂ ਵਾਪਸ ਆ ਗਿਆ।
ਹੂੰ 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 ਇੰਨੀ ਛੋਟੀ ਕਹਾਣੀ ਨਹੀਂ ਸੁਣਾਉਣੀ, ਜਿਵੇਂ ਫਿਲਮਾਂ ਸਕਰੀਨ ਪਲੇ ਹੁੰਦਾ, ਤੁਹਾਡੇ ਤੋਂ ਮੈਂ ਪੁੱਛਣਾ ਸੀ। ਦੱਸੋ ਪਹਿਲਾਂ ਇੱਥੋਂ ਜਦੋਂ ਜਾਂਦੇ ਹੋ, ਕਿਸ ਤਰ੍ਹਾਂ ਦੇ ਸਕੂਲ ਸੀ, ਕਿਸ ਤਰ੍ਹਾਂ ਦਾ ਮਾਹੌਲ ਸੀ ਉੱਥੇ?
ਉਹ ਸਕੂਲ ਵਧੀਆ ਸੀ, ਜਿਵੇਂ ਸਕੂਲ 'ਚ ਮੇਰੇ ਕਾਫੀ ਇਮੀਗ੍ਰੈਂਟ ਸੀਗੇ, ਪੀਪਲ ਫਰਮ ਲਾਈਕ ਅਫਗਾਨਿਸਤਾਨ ਹੋ ਗਏ, ਆਪਣੇ ਨਾਈਜੀਰੀਆ ਤੋਂ ਹੋ ਗਏ ਸਾਰੇ। ਕੋਈ ਸਾਨੂੰ ਫ੍ਰੈਂਚ ਨਹੀਂ ਆਉਂਦੀ ਸੀਗੀ, we were kids. So there's a class called Accueil. Like, our first first school was Notre Dame de la Défense in Quebec, and there's a class called Accueil where they teach you French and they and you slowly progress in your grades and everything, right? So ਉੱਥੇ ਸਾਨੂੰ ਪਹਿਲਾਂ ਫ੍ਰੈਂਚ ਸਿਖਾਈ ਮਤਲਬ ਸਾਰਿਆਂ ਨੇ। ਟੀਚਰ ਬਹੁਤ ਵਧੀਆ ਸੀ, ਸਭ ਕੁਝ ਮਾਹੌਲ ਬਹੁਤ ਵਧੀਆ ਵਾ। ਸੋ ਅਸੀਂ ਫ੍ਰੈਂਚ ਸਿੱਖੀ ਹੈ ਮੈਂ ਤੇ ਹੌਲੀ ਹੌਲੀ ਫਿਰ ਇੱਕ ਐਗਜ਼ਾਮਸ ਹੁੰਦੇ ਨੇ। ਸੋ ਐਗਜ਼ਾਮਸ ਦੇ ਬੇਸ ਤੇ they decide which class that you go to and your age. So when I cleared that exam, like it was in the in the Notre Dame de la Défense, then I cleared that exam. I went to high school. My high school was uh, Lucien Pagé. It was near Park Extension. ਸਾਡੇ ਘਰ ਦੇ ਕੋਲ ਸੀਗਾ ਤੇ ਉੱਥੋਂ ਫਿਰ ਮੇਰਾ ਹਾਈ ਸਕੂਲ ਸ਼ੁਰੂ ਹੋਇਆ। I was secondary one, ਸੋ ਜਿਹਨੂੰ ਆਪਾਂ ਕਹਿੰਦੇ ਆ।
ਹੂੰ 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 ਹੂੰ
ਫਿਰ ਹਾਈ ਸਕੂਲ ਕੀਤਾ ਤੇ ਫਿਰ ਅੱਗੇ ਕਾਲਜ ਸਟੱਡੀ ਦਾ ਕੁਛ ਨਾ ਸੀਗਾ ਨਹੀਂ ਕਿ ਐਂਡ ਆਫ ਡੇ ਆਪਾਂ ਉੱਥੇ ਜਾਂਦੇ ਹਾਂ ਪੈਸੇ ਕਮਾਉਣ।
ਹੂੰ
ਸੋ ਫਿਰ ਕਿ ਕੰਮ ਕਾਰ ਸ਼ੁਰੂ ਕਰੀਏ। ਫਿਰ ਮੂਵਿੰਗ ਦਾ ਕੰਮ ਪਹਿਲਾਂ ਮੈਂ first job was moving job, ਮਤਲਬ ਫਰਨੀਚਰ ਮੂਵ ਕਰਦੇ ਸੀ ਅਸੀਂ। ਟੋਰਾਂਟੋ ਮੈਂ ਕੀਤਾ ਸੀਗਾ ਫਸਟ ਸੀ ਐਨ ਟਾਵਰ, ਤੇ ਮੈਨੂੰ ਯਾਦ ਆ ਪਹਿਲਾ ਚੈੱਕ ਮੇਰਾ ਸੀਗਾ ਚਾਰ ਸੌ ਦਸ ਡਾਲਰ ਦਾ ਤੇ ਮੈਂ ਫਸਟ ਵੀਕ ਪੇ।
ਤੇ ਪਹਿਲਾਂ ਉਹ ਕੰਮ ਸ਼ੁਰੂ ਕੀਤਾ, ਫਿਰ ਸਿਕਿਉਰਿਟੀ ਗਾਰਡ ਦਾ ਵੀ ਕੰਮ ਕੀਤਾ ਤੇ it wasn't that easy. Like ਕੋਈ ਵੀ ਜੌਬ ਜੇ ਆਪਾਂ ਗੱਲ ਕਰੀਏ, it's not that easy, it's really really hard. ਮਤਲਬ ਜਦ ਇਕੱਲਾ ਰਹਿਣ ਜਾਂਦਾ ਨਾ ਬੰਦਾ, ਖਰਚੇ, ਰੈਂਟ ਦੇਣਾ ਵਾ, ਗਰੋਸਰੀ ਦਾ ਬਿੱਲ, ਖਾਣਾ ਪੀਣਾ ਵੀ ਆ, ਆਪਦੇ ਵੀ ਖਰਚੇ ਬੰਦੇ ਦੇ ਸੌ ਹੁੰਦੇ ਨੇ। ਮਤਲਬ ਇਕੱਲੇ ਇਕੱਲੇ ਡਾਲਰ ਦੀ ਕੀਮਤ ਪਤਾ ਲੱਗ ਜਾਂਦਾ ਕਿ ਕੀ ਕੀ ਹੈ ਕੀ ਨਹੀਂ। ਮੈਨੂੰ ਯਾਦ ਆ, ਮੈਂ ਉਦੋਂ ਨਾ ਹੰਬਰ ਕਾਲਜ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀਗਾ ਤੇ ਜਸਟ ਟੂ ਸੇਵ three dollars, ਤਿੰਨ ਡਾਲਰ ਪੱਚੀ ਸੈਂਟ ਰੁਪਇਆ ਬੱਸ ਦੀ ਟੋਕਨ ਦੀ ਉਹ ਸੀਗੀ ਫੀਸ, ਤੇ ਉਹ ਮੈਂ ਬਚਾਉਣ ਦੇ ਚੱਕਰਾਂ 'ਚ ਮੈਂ ਉੱਥੋਂ ਰਾਤ ਨੂੰ ਤੁਰ ਕੇ ਘਰੇ ਆਉਂਦਾ ਹੁੰਦਾ ਹੁੰਦਾ ਰਿਹਾ। ਬਰਫ਼ ਪਈ ਹੋਣੀ ਗੋਡੇ ਗੋਡੇ ਤੱਕ, it was like that messed up. ਤੇ ਬਟ ਉਹਦਾ ਕੋਈ ਮਤਲਬ ਜ ਉਰੇ ਵਧੀਆ ਕੰਮ ਹੈਗਾ, ਆਪਾਂ ਉੱਥੇ ਜਾ ਕੇ ਉਹ ਧੱਕੇ ਖਾਂਦੇ ਹਾਂ, there's no point in that. ਫਿਰ ਉਸ ਬਾਅਦ ਮੈਂ ਟਰੱਕ ਦਾ ਲਾਇਸੈਂਸ ਲਿੱਤਾ, ਫਿਰ ਟਰੱਕ ਚਲਾਇਆ, ਮਤਲਬ ਤਿੰਨ ਚਾਰ ਸਾਲ ਮੈਂ ਟਰੱਕ ਚਲਾਇਆ ਵਧੀਆ। I used to go to U S. ਪਹਿਲਾਂ ਮੈਂ ਸਟਾਰਟਿੰਗ ਕੀਤੀ ਡੰਪ ਟਰੱਕ ਤੋਂ ਤੇ ਫਿਰ ਮੈਂ ਯੂ ਐਸ ਨੂੰ ਟਰੱਕ ਚਲਾਉਂਦਾ ਰਿਹਾ, ਨਿਸ਼ਾਨ ਟਰਾਂਸਪੋਰਟ ਕੰਪਨੀ ਆ, ਤੇ ਉਹਦੇ ਨਾਲ ਕੰਮ ਵਧੀਆ ਸੀਗਾ। ਬਟ the thing is, ਪੰਜ ਛੇ ਦਿਨ ਬਾਹਰ ਰਹਿਣਾ, ਰੋਟੀਆਂ ਢਾਬੇ ਤੋਂ ਜਾਂ ਕਿਤੋਂ ਬੇਹੀ ਰੋਟੀ ਘਰੋਂ ਲੈ ਲੈ ਕੇ ਆਉਂਦੇ ਆਪਾਂ ਰੋਟੀ, ਉਹੀ ਰੋਟੀ ਖਾਈ ਜਾਣੀ ਤਵਾ ਟਰੱਕ ਦੇ ਵਿੱਚ, ਮਾਈਕਰੋ ਟਰੱਕ ਦੇ ਵਿੱਚ। ਬਟ ਉਹ ਪੈਸਾ ਮੈਂ ਕਮਾਉਂਦਾ ਸੀ ਵਧੀਆ, but there's no point in making that money when you can live your life. ਮਤਲਬ ਕੋਈ ਵਰਕਆਊਟ ਨਹੀਂ, ਕੋਈ ਕੁਛ ਨਹੀਂ, ਸਿਹਤ ਖਰਾਬ, ਇਹ ਖਰਾਬ, ਛੇ ਦਿਨ ਟਰੱਕ 'ਚ, what's happening in the life, in the in the with the people around you, you don't know shit, you don't know anything. ਪੂਰਾ ਦਿਨ ਤੁਸੀਂ ਟਰੱਕ ਤੇ ਹੋ, ਰਾਤ ਨੂੰ ਸੌਂ ਜਾਓ, ਸਵੇਰੇ ਟਰੱਕ ਤੇ। ਮਤਲਬ ਕੈਲੀਫੋਰਨੀਆ ਵੀ ਗਿਆ ਮੈਂ, ਕੈਲੀਫੋਰਨੀਆ ਯੂਜੂਅਲੀ ਦੋ ਬੰਦੇ ਜਾਂਦੇ ਨੇ ਟੀਮ ਤੇ, ਮੈਂ ਇਕੱਲਾ ਵੀ ਗਿਆ ਵਾਂ। sixteen days, it was my sixteen day trip. I went to Ari- Arizona, ਉੱਥੇ ਸਟੇ ਕੀਤੀ, then I went to Ca- uh, California to pick up a load, then I came back, right? But I made, like, it's good money, trucking, it's not that bad, but there's no point. ਵਿਆਹ ਹੋ ਜਾਂਦਾ, ਵਿਆਹ ਤੋਂ ਬਾਅਦ ਤੁਸੀਂ ਘਰ ਵਾਲਾ ਟਰੱਕ ਤੇ ਘਰ ਵਾਲੀ ਕਰੇ, ਉਹਦਾ ਫਾਇਦਾ ਕੀ ਫਿਰ ਵਿਆਹ ਕਰਾਉਣ ਦਾ?
ਹੂੰ
ਆਪਾਂ ਘਰ ਲੈ ਲੈਂਦੇ ਆ, ਮੁੜ ਕੇ ਪੂਰੀ ਉਮਰ ਉੱਥੇ ਕਿਸ਼ਤਾਂ ਭਰੀ ਜਾਓ, ਉੱਥੇ ਘਰ ਨਹੀਂ ਫਰੀ ਹੁੰਦਾ। ਫਿਰ ਜਵਾਕ ਹੋ ਜਾਂਦੇ ਨੇ ਅਗਲਾ, ਫਿਰ ਹੋਰ ਖਰਚੇ ਵੱਧ ਜਾਂਦੇ ਨੇ। ਹੁਣ ਘਰਾਂ ਦੀ ਕੀਮਤ ਉੱਥੇ, like no house is less less than a million dollars. ਮਤਲਬ ਹੁਣ ਇੱਕ ਮਿਲੀਅਨ ਡਾਲਰ ਦਾ ਘਰ ਲੈਣਾ ਕੋਈ ਸੌਖੀ ਗੱਲ ਤਾਂ ਹੈ ਨਹੀਂ। ਉਹਦੀ ਕਿਸ਼ਤ, ਉਹਦਾ ਸਭ ਕੁਝ, ਅੰਦਰ ਦਾ ਫਰਨੀਚਰ ਵੀ ਰੱਖਣਾ ਵਾ, so it's it's not that easy, right? ਮਤਲਬ ਲਾਈਫ ਓਵਰ there, ਦੇਸ਼ ਨੇ ਸਿਖਾਇਆ ਬਹੁਤ ਕੁਛ ਆ, but it's not worth it. End of the day ਉੱਥੇ ਇੱਕ ਰਹਿਣਾ, it's it's not worth it at all. ਮਤਲਬ ਮੇਰੇ ਹਿਸਾਬ ਨਾਲ ਜਾਂ ਤਾਂ ਤੁਹਾਡੀ ਪੂਰੀ ਫੈਮਿਲੀ ਸਭ ਕੁਝ ਵੇਚ ਵੱਟ ਕੇ ਚੱਲ ਜਾਓ, ਪੂਰਾ ਟੱਬਰ ਚੱਲ ਜੇ, ਉਹ ਫਿਰ ਗੱਲ ਅਲੱਗ ਆ, ਤੁਸੀਂ ਆਪਦਾ ਸੋਰੀ ਘਰ ਘਰ ਕੰਮ ਕਰ ਲਓ ਸਾਰੇ। ਪਰ ਜੇ ਆਪਾਂ ਇੱਕ ਬੰਦੇ ਨੂੰ ਉੱਥੇ ਭੇਜ ਦਿੰਦੇ ਹਾਂ ਕਿ ਸਾਡੇ ਜਾ ਕੇ ਇਹ ਕੁਝ ਦੂਰ ਕਰੂਗਾ, ਚਲੋ ਬੰਦਾ ਕਰ ਵੀ ਦਿੰਦਾ, ਪਰ ਉਹ ਬੰਦੇ ਦੀ ਜਿਹੜੀ ਮੈਂਟਲ ਸਟੇਟ ਆ ਨਾ, ਉਹ ਕੋਈ ਵੀ ਨਹੀਂ ਸਮਝ ਸਕਦਾ ਕਿ ਉਹ ਉਹਦੇ ਉਹਦੇ ਕੀ ਬੀਤ ਰਹੀ ਆ। ਉਹਨੇ ਖਰਚੇ ਵੀ ਚੱਕਣੇ ਨੇ। ਹੁਣ ਆਪਾਂ ਆਪਣੇ ਸਟੂਡੈਂਟ ਜਾਂਦੇ ਨੇ, ਕੰਮ ਕਰਦੇ ਨੇ, ਉਹਨਾਂ ਵੀ ਰੋਟੀ ਵੀ ਖਾਣੀ ਅਗਲਿਆਂ ਨੇ, ਕਿਰਾਇਆ ਵੀ ਦੇਣਾ ਵਾ, ਉਹ ਪਿੱਛੇ ਵੀ ਪੈਸਾ ਭੇਜਦੇ ਨੇ, ਦੋ ਦੋ ਜੌਬਸ ਕਰਦੇ ਨੇ। So is that a life that we came here to live? Like you know ਆਪਾਂ ਕਹਿੰਦੇ ਕਿ ਇੱਕ ਵਾਰੀ ਫਿਰ ਇਹਦੀ ਪੀਆਰ ਹੋ ਜਾਏ ਜਾਂ ਇਹ ਹੋ ਜਾਏ ਕਿ ਫਿਰ ਲਾਈਫ ਸੌਖੀ ਆ, ਬਟ ਲਾਈਫ ਫਿਰ ਹੋਰ ਔਖੀ ਹੁੰਦੀ ਰਹਿੰਦੀ ਹੈ, ਈਜ਼ੀ ਤਾਂ ਨਹੀਂ ਹੁੰਦੀ ਲਾਈਫ।
ਹੂੰ ਹੂੰ ਹੂੰ
ਮਤਲਬ ਹੋਰ ਫਿਰ ਹੋਰ ਮੁਸੀਬਤ ਆਉਂਦੀਆਂ ਰਹਿੰਦੀਆਂ ਨੇ। ਚਲੋ ਮੁਸੀਬਤ is a part of a life, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਆਪਣੇ ਆਪ ਨੂੰ ਮਤਲਬ ਮਾਰ ਹੀ ਦੇਵੋ ਕਿ ਲੋਕਾਂ ਨੂੰ ਖੁਸ਼ ਕਰਨ ਲਈ ਹੈ, ਕਿ ਦਿਖਾਉਣ ਨੂੰ ਕਿ ਹਾਂ ਵੀ ਅਸੀਂ ਸੈਟਲਡ ਆ।
ਜੋ ਹੈਗਾ ਜਸਟ ਬੀ that ਕਿ ਵੀ ਹਾਂ, ਇਟਸ ਹੁਣ ਮੇਰੇ ਹੱਥ ਸੀਗੇ ਡਨ ਕਿ it's done, it's over. ਮੈਂ ਨਹੀਂ, ਮਤਲਬ ਮੈਂ ਨਹੀਂ ਰਹਿਣਾ, ਮੈਂ ਨਹੀਂ ਰਹਿਣਾ। It was just I was just done ਕਿ ਮੈਂ ਨਹੀਂ ਰਹਿ ਸਕਦਾ। ਜੇ ਮੈਂ ਉਰੇ ਰਿਹਾ, if I live continue to live over here in this country, ਮੈਂ ਸਿਰਫ ਕੰਮ ਵਾਲੀ ਮਸ਼ੀਨ ਰਹੂੰਗਾ, ਹੋਰ ਮੈਂ ਕੁਝ ਨਹੀਂ ਹੋਊਂਗਾ। ਕਿ ਬਸ ਸੰਡੇ ਸੈਟਰਡੇ ਘਰੇ ਆਇਆ, ਸੰਡੇ ਰੈਸਟ ਕੀਤੀ, ਮੰਡੇ ਟਰੱਕ ਚੱਕਿਆ ਤੇ ਚਲੋ ਲੋਟ ਤੇ। ਮਤਲਬ ਇਹ ਹਿਸਾਬ ਆ। ਹੁਣ ਆਪਾਂ ਲੋਕ ਇੱਥੇ ਪੰਜ ਦਿਨ ਕੰਮ ਕਰਦੇ ਨੇ, ਸੈਟਰਡੇ ਆਉਂਦੇ ਨੇ ਆਪਦੀ, ਫਰਾਈਡੇ ਰਾਤ ਨੂੰ ਘਰੇ ਆਏ, ਸੈਟਰਡੇ ਸਵੇਰੇ ਲਾਂਡਰੀ ਕਰ ਲਈ, ਕੱਪੜੇ ਧੋ ਲਏ, ਉਹ ਸਭ ਘਰ ਸਾਫ਼ ਕਰ ਲਿਆ, ਸੰਡੇ ਨੂੰ ਗਰੋਸਰੀ ਕਰ ਲਈ, ਹਫ਼ਤੇ ਦਾ ਖਾਣਾ ਬਣਾ ਲਿਆ, Monday back to work. Basically no one has any time to meet anyone. ਉੱਥੇ ਮਤਲਬ ਥੋੜੇ ਪੜੋਸੀ 'ਚ ਕੀ ਹੋ ਰਿਹਾ, ਜ਼ਿੰਦਾ ਮਰ ਗਿਆ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ, ਕਿਸੇ ਕੋਲ ਟਾਈਮ ਹੀ ਨਹੀਂ ਹੈਗਾ।